ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੇ ਲੋਕਾਂ ਨੂੰ ਪਾਠ ਕਰਨ ਦੇ ਲਈ ਸਮਾਂ ਨਹੀਂ ਮਿਲਦਾ, ਜੇਕਰ ਉਹ ਇੱਕ ਕੰਮ ਕਰ ਲੈਂਦੇ ਹਨ ਤਾਂ ਮੰਨ ਕੇ ਚੱਲੋ ਉਹਨਾਂ ਦੀ ਅਰਦਾਸ ਗੁਰੂ ਘਰ ਵਿੱਚ ਪ੍ਰਵਾਨ ਹੋ ਜਾਵੇਗੀ। ਉਹਨਾਂ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਸਕਦੀਆਂ ਹਨ, ਵਾਰੇ ਨਿਆਰੇ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਕਿ ਇਦਾਂ ਹੀ ਇੱਕ ਵਾਰ ਦੀ ਗੱਲ ਹੈ ਕਿ ਇੱਕ ਨਗਰ ਵਿੱਚ ਇੱਕ ਸਾਧੂ ਬਹੁਤ ਹੀ ਭਜਨ ਬੰਦਗੀ ਕਰਨ ਵਾਲੇ ਰਹਿੰਦੇ ਸਨ। ਕਹਿੰਦੇ ਕਿ ਉਹ ਸਾਧੂ ਜੀ ਭਜਨ ਬੰਦਗੀ ਵੀ ਕਰਦੇ, ਨਾਲ ਨਾਲ ਕਿਰਤ ਵੀ ਕਰਦੇ ਸਨ, ਭਾਵ ਕਿ ਹੱਥੀਂ ਕੰਮ ਕਰਦੇ ਸਨ, ਸੇਵਾ ਵੀ ਕਰਦੇ ਸਨ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਹੁੰਦੀ, ਉਹ ਮਨੁੱਖ ਦੀ ਮਦਦ ਵੀ ਜ਼ਰੂਰ ਕਰ ਦਿੰਦੇ, ਭਾਵੇਂ ਪੈਸਾ ਦੇ ਕੇ ਮਦਦ ਕਰਦੇ, ਭਾਵੇਂ ਹੱਥੀਂ ਮਦਦ ਕਰਦੇ, ਪਰ ਕਦੇ ਵੀ ਕਿਸੇ ਨੂੰ ਆਪਣੇ ਦਰ ਤੋਂ ਖਾਲੀ ਨਹੀਂ ਸੀ ਮੋੜਦੇ। ਕਹਿੰਦੇ ਇੱਕ ਵਾਰ ਉਸ ਨਗਰ ਦੇ ਵਿੱਚ ਇੱਕ ਵਪਾਰੀ ਵਪਾਰ ਕਰਨ ਦੇ ਲਈ ਆਇਆ। ਕਹਿੰਦੇ ਉਸ ਵਪਾਰੀ ਨੇ ਉਸ ਨਗਰ ਦੇ ਵਿੱਚ ਬਹੁਤ ਸਾਰਾ ਸਮਾਨ ਖਰੀਦ ਲਿਆ, ਪਰ ਉਹ ਸਮਾਨ ਨੂੰ ਚੁੱਕਣ ਦੇ ਲਈ, ਉਹਦੇ ਨਗਰ ਵਾਪਸ ਪਹੁੰਚਣ ਦੇ ਲਈ ਉਹਨੂੰ ਕੋਈ ਵੀ ਮਜ਼ਦੂਰ ਨਾ ਮਿਲਿਆ। ਉਹਨੇ ਬਹੁਤ ਇੱਧਰ ਉੱਧਰ ਭਾਲ ਕੀਤੀ, ਪਰ ਕੋਈ ਨਾ ਮਿਲਿਆ। ਕਹਿੰਦੇ ਫਿਰ ਕਿਸੇ ਨੇ ਦੱਸਿਆ ਕਿ ਇਹਦੇ ਕੋਲ ਇੱਕ ਸਾਧੂ ਜੀ ਇੱਥੇ ਰਹਿੰਦੇ ਹਨ, ਉਹ ਤੁਹਾਡੀ ਮਦਦ ਕਰ ਦੇਣਗੇ। ਕਹਿੰਦੇ ਹਨ ਕਿ ਉਹ ਵਪਾਰੀ ਸਾਧੂ ਜੀ ਦੇ ਕੋਲ ਗਿਆ ਤੇ ਜਾ ਕੇ ਆਪਣੀ ਸਾਰੀ ਮੁਸ਼ਕਿਲ ਦੱਸੀ। ਸਾਧੂ ਜੀ, ਮੇਰਾ ਦਿਲ ਤਾਂ ਨਹੀਂ ਕਰਦਾ ਤੁਹਾਡੇ ਤੋਂ ਕੰਮ ਕਰਵਾਵਾਂ, ਤੁਸੀਂ ਭਜਨ ਬੰਦਗੀ ਕਰਨ ਵਾਲੀ ਰੂਹ ਹੋ, ਪਰ ਮੇਰੀ ਮਜਬੂਰੀ ਹੈ ਕਿਉਂਕਿ ਰਾਤ ਹੋਣ ਵਾਲੀ ਹੈ, ਮੇਰੇ ਲਈ ਮੇਰਾ ਘਰ ਪਹੁੰਚਣਾ ਬੜਾ ਜ਼ਰੂਰੀ ਹੈ। ਮੇਰੇ ਕੋਲ ਕੀਮਤੀ ਸਮਾਨ ਹੈ ਜਿਹਨੂੰ ਮੈਂ ਇਕੱਲਾ ਨਹੀਂ ਲੈ ਜਾ ਸਕਦਾ, ਮੈਨੂੰ ਤੁਹਾਡੀ ਮਦਦ ਦੀ ਲੋੜ ਹੈ। ਜੇ ਤੁਸੀਂ ਮੇਰੀ ਮਦਦ ਕਰ ਦਿਓ ਜਾਂ ਕਿਸੇ ਨੂੰ ਮੇਰੇ ਨਾਲ ਭੇਜ ਦਿਓ। ਕਹਿੰਦੇ ਉਸ ਸਾਧੂ ਜੀ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਤੇਰੀ ਮਦਦ ਆਪ ਕਰਾਂਗਾ, ਤੇਰਾ ਸਮਾਨ ਚੁੱਕ ਕੇ ਤੇਰੇ ਘਰ ਤੱਕ ਪਹੁੰਚਾ ਕੇ ਆਵਾਂਗਾ, ਪਰ ਬਦਲੇ ਵਿੱਚ ਮੈਨੂੰ ਵੀ ਕੁਝ ਚਾਹੀਦਾ। ਕਹਿੰਦੇ ਉਹ ਵਪਾਰੀ ਕਹਿਣ ਲੱਗਾ, ਕੋਈ ਗੱਲ ਨਹੀਂ ਸਾਧੂ ਜੀ, ਜੋ ਤੁਹਾਨੂੰ ਚਾਹੀਦਾ ਮੈਂ ਦੇ ਦੇਵਾਂਗਾ। ਜੇ ਤੁਹਾਨੂੰ ਪੈਸਾ ਚਾਹੀਦਾ ਹੈ, ਪੈਸੇ ਦੇ ਦੇਵਾਂਗਾ। ਜੇਕਰ ਤੁਹਾਨੂੰ ਕੋਈ ਹੋਰ ਵਸਤੂ ਚਾਹੀਦੀ ਹੈ, ਉਹ ਵੀ ਦੇ ਦੇਵਾਂਗਾ। ਸਾਧੂ ਜੀ ਨੇ ਕਿਹਾ, ਨਾ ਤਾਂ ਭਾਈ ਮੈਨੂੰ ਪੈਸਾ ਚਾਹੀਦਾ, ਨਾ ਹੀ ਕੋਈ ਹੋਰ ਵਸਤੂ ਦੀ ਭੁੱਖ ਹੈ, ਬਸ ਤੂੰ ਮੈਨੂੰ ਰੱਬ ਦੀਆਂ ਗੱਲਾਂ ਸੁਣਾਈ ਜਾਈਂ ਜਾਂ ਮੇਰੇ ਕੋਲ ਸੁਣ ਲਵੀਂ, ਮੈਂ ਤੇਰੇ ਨਾਲ ਤੇਰਾ ਸਮਾਨ ਤੇਰੇ ਘਰ ਤੱਕ ਪਹੁੰਚਾ ਕੇ ਆਵਾਂਗਾ। ਪਰ ਤੂੰ ਮੇਰੇ ਨਾਲ ਵਾਅਦਾ ਕਰ, ਜਾਂ ਤਾਂ ਮੈਨੂੰ ਰੱਬ ਦੀ ਕੋਈ ਗੱਲ ਸੁਣਾ ਦੇਵੀਂ ਜਾਂ ਫਿਰ ਮੇਰੀਆਂ ਗੱਲਾਂ ਨੂੰ ਸੁਣ ਲਵੀਂ। ਤਾਂ ਕਹਿੰਦੇ ਕਿ ਉਹ ਵਪਾਰੀ ਕਹਿਣ ਲੱਗਾ, ਸਾਧੂ ਜੀ, ਮੈਨੂੰ ਤਾਂ ਕੋਈ ਰੱਬ ਦੀ ਗੱਲ ਨਹੀਂ ਆਉਂਦੀ, ਤੁਸੀਂ ਹੀ ਮੈਨੂੰ ਸੁਣਾ ਦਿਓ, ਮੈਂ ਸੁਣਦਾ ਹੋਇਆ ਜਾ ਸਕਦਾ ਹਾਂ। ਕਹਿੰਦੇ ਦੋਵਾਂ ਨੇ ਸਮਾਨ ਚੁੱਕ ਲਿਆ, ਦੋਵੇਂ ਜੰਗਲ ਦੇ ਰਸਤੇ ਰਾਹੀਂ ਵਪਾਰੀ ਦੇ ਘਰ ਨੂੰ ਤੁਰ ਪਏ।
ਕਹਿੰਦੇ ਸਾਧੂ ਜੀ ਦੀਆਂ ਰੱਬ ਦੀਆਂ ਗੱਲਾਂ ਕਰਦੇ ਹੋਏ ਜਾ ਰਹੇ ਸਨ, ਪਰ ਵਪਾਰੀ ਨੂੰ ਕੋਈ ਅਸਰ ਨਹੀਂ ਸੀ ਹੋ ਰਿਹਾ। ਵਪਾਰੀ ਆਪਣਾ ਅੱਧਾ ਸਮਾਨ ਚੁੱਕ ਕੇ ਅੱਗੇ ਅੱਗੇ ਚੱਲ ਰਿਹਾ ਸੀ, ਸਾਧੂ ਜੀ ਪਿੱਛੇ ਪਿੱਛੇ ਚੱਲ ਰਹੇ ਸੀ। ਕਹਿੰਦੇ ਇਦਾਂ ਹੀ ਕਰਦਿਆਂ ਕਰਦਿਆਂ ਵਪਾਰੀ ਦਾ ਘਰ ਆ ਗਿਆ। ਸਾਧੂ ਜੀ ਨੇ ਉੱਥੇ ਉਹਦਾ ਸਮਾਨ ਰੱਖ ਕੇ ਵਪਾਰੀ ਤੋਂ ਆਗਿਆ ਮੰਗੀ। ਕਹਿੰਦੇ ਵਪਾਰੀ ਨੇ ਸਾਧੂ ਜੀ ਨੂੰ ਕੋਈ ਭੋਜਨ ਪ੍ਰਸ਼ਾਦਾ ਨਹੀਂ ਪੁੱਛਿਆ, ਕੋਈ ਪਾਣੀ ਨਹੀਂ ਪੁੱਛਿਆ ਤੇ ਨਾ ਹੀ ਕੋਈ ਧੰਨਵਾਦ ਕੀਤਾ। ਕਹਿਣ ਲੱਗਾ, ਹਾਂਜੀ, ਇੱਥੇ ਸਮਾਨ ਰੱਖ ਦਿਓ, ਹੁਣ ਤੁਸੀਂ ਜਾ ਸਕਦੇ ਹੋ। ਕਹਿੰਦੇ ਸਾਧੂ ਜੀ ਉਹ ਵਪਾਰੀ ਦਾ ਸਮਾਨ ਉੱਥੇ ਰੱਖ ਕੇ ਵਾਪਸ ਆਪਣੇ ਨਗਰ ਨੂੰ ਤੁਰ ਪਏ। ਕਹਿੰਦੇ ਤੁਰਨ ਲੱਗਿਆਂ ਉਹਨਾਂ ਨੇ ਜਿਵੇਂ ਕੁਝ ਉਹਨਾਂ ਨੂੰ ਯਾਦ ਆਇਆ, ਪਿੱਛੇ ਮੁੜ ਕੇ ਵਪਾਰੀ ਨੂੰ ਕਹਿਣ ਲੱਗੇ, ਸੇਠ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ, ਮੈਂ ਭੁੱਲ ਗਿਆ। ਮੈਂ ਦੇਖ ਰਿਹਾ ਹਾਂ ਅੱਜ ਤੋਂ 7 ਦਿਨਾਂ ਦੇ ਬਾਅਦ ਤੁਹਾਡੀ ਮੌਤ ਹੋ ਜਾਣੀ ਹੈ। ਮੈਂ ਤੁਹਾਡੇ ਤੋਂ ਇੱਕ ਦਿਨ ਪਹਿਲਾਂ ਹੀ ਮਰ ਜਾਵਾਂਗਾ। ਕਹਿੰਦੇ ਸੇਠ ਨੂੰ ਆਪਣੀ ਮੌਤ ਬਾਰੇ ਸੁਣ ਕੇ ਬੜਾ ਅਜੀਬ ਲੱਗਿਆ। ਮਨ ਵਿੱਚ ਉਹਨੇ ਸੋਚਿਆ, ਇੱਦਾਂ ਕੀ ਕਹਿ ਰਹੇ ਨੇ ਕਿ ਕਦੀ ਮੌਤ ਦੇ ਭੇਦ ਬਾਰੇ ਵੀ ਕਿਸੇ ਨੂੰ ਪਤਾ ਲੱਗ ਸਕਿਆ ਹੈ? ਸਾਧੂ ਜੀ ਇੱਦਾਂ ਹੀ ਆਪਣੇ ਕੋਲੋਂ ਕੁਝ ਬੋਲ ਰਹੇ ਹੋਣਗੇ। ਇਸ ਕਰਕੇ ਕਹਿੰਦੇ ਸੇਠ ਨੇ ਸਾਧੂ ਦੀ ਗੱਲ ਦਾ ਅਸਰ ਨਾ ਕੀਤਾ। ਸਾਧੂ ਜੀ ਨੇ ਫਿਰ ਜਾਂਦੇ ਹੋਏ ਕਿਹਾ, ਸੇਠ ਜੀ, ਜਦੋਂ ਤੁਹਾਡੀ ਮੌਤ ਹੋਵੇਗੀ ਨਾ, ਤੇ ਯਮਰਾਜ ਨੇ ਤੁਹਾਨੂੰ ਅੱਗੋਂ ਤੁਹਾਡੇ ਕਰਮਾਂ ਦਾ ਹਿਸਾਬ ਕਿਤਾਬ ਪੁੱਛਣਾ ਹੈ। ਜੇ ਤੁਹਾਨੂੰ ਪੁੱਛਿਆ ਕਿ ਤੁਸੀਂ ਪਹਿਲਾਂ ਚੰਗੇ ਕਰਮਾਂ ਦਾ ਫਲ ਲੈਣਾ ਚਾਹੁੰਦੇ ਹੋ ਜਾਂ ਮਾੜੇ ਕਰਮਾਂ ਦੀ ਸਜ਼ਾ, ਤਾਂ ਤੁਸੀਂ ਚੰਗੇ ਕਰਮਾਂ ਦਾ ਫਲ ਮੰਗ ਲਿਓ। ਇਹ ਕਹਿ ਕੇ ਸਾਧੂ ਜੀ ਆਪਣੇ ਰਾਹ ਵੱਲ, ਆਪਣੇ ਨਗਰ ਵੱਲ ਨੂੰ ਤੁਰ ਪਏ। ਕਹਿੰਦੇ ਇਹ ਸੇਠ ਵੀ ਸਾਧੂ ਦੀਆਂ ਗੱਲਾਂ ਨੂੰ ਅਣਗੌਲਿਆਂ ਕਰਕੇ ਕੰਮ ਧੰਦੇ ਲੱਗ ਗਿਆ। ਕਹਿੰਦੇ ਇੱਦਾਂ ਹੀ 6 ਦਿਨ ਬੀਤੇ। ਛੇਵੇਂ ਦਿਨ ਉਸ ਵਪਾਰੀ ਨੂੰ ਫਿਰ ਉਸੇ ਨਗਰ ਵਿੱਚ ਕੋਈ ਕੰਮ ਪੈ ਗਿਆ, ਜਿਸ ਨਗਰ ਦੇ ਵਿੱਚ ਉਹ ਸਾਧੂ ਜੀ ਰਹਿੰਦੇ ਸਨ। ਕਹਿੰਦੇ ਉਹ ਵਪਾਰੀ ਜੀ ਜਦੋਂ ਉਸ ਨਗਰ ਵਿੱਚ ਪਹੁੰਚਿਆ ਤਾਂ ਪਤਾ ਲੱਗਿਆ ਕਿ ਉਸ ਸਾਧੂ ਜੀ ਦੀ ਮੌਤ ਹੋ ਚੁੱਕੀ ਹੈ, ਅੱਜ ਹੀ ਉਹ ਅਕਾਲ ਚਲਾਣਾ ਕਰ ਗਏ ਹਨ। ਕਹਿੰਦੇ ਜਦੋਂ ਵਪਾਰੀ ਦੇ ਦਿਨ ਗਿਣੇ ਤਾਂ ਦਿਨਾਂ ਦੇ ਮੁਤਾਬਿਕ ਜਿਵੇਂ ਸਾਧੂ ਜੀ ਨੇ ਕਿਹਾ ਸੀ, ਉਸੇ ਦਿਨ ਹੀ ਉਹਦੀ ਮੌਤ ਹੋ ਚੁੱਕੀ ਸੀ। ਇਸ ਕਰਕੇ ਉਹ ਸੇਠ ਜੀ ਉਹ ਵਪਾਰੀ ਤੋਂ ਘਬਰਾ ਗਏ। ਜੇਕਰ ਸਾਧੂ ਜੀ ਦੀ ਮੌਤ ਹੋ ਚੁੱਕੀ ਹੈ ਤਾਂ ਫਿਰ ਕੱਲ੍ਹ ਨੂੰ ਮੇਰਾ ਵੀ ਨੰਬਰ ਆਵੇਗਾ, ਮੇਰੀ ਵੀ ਮੌਤ ਹੋ ਜਾਵੇਗੀ। ਕਹਿੰਦੇ ਘਬਰਾਇਆ ਹੋਇਆ ਘਰ ਪਹੁੰਚਿਆ, ਆਪਣੇ ਪਰਿਵਾਰ ਨੂੰ, ਆਪਣੀ ਪਤਨੀ ਨੂੰ ਸਾਰੀ ਗੱਲਬਾਤ ਦੱਸੀ ਕਿ ਕੱਲ੍ਹ ਨੂੰ ਮੇਰੀ ਮੌਤ ਹੋ ਜਾਣੀ ਹੈ, ਇਸ ਕਰਕੇ ਤੁਸੀਂ ਮੇਰੇ ਤੋਂ ਜੋ ਵੀ ਹਿਸਾਬ ਕਿਤਾਬ ਲੈਣਾ ਲੈ ਲਓ। ਤੁਹਾਨੂੰ ਪਤਾ ਨਹੀਂ ਮੈਂ ਕੱਲ੍ਹ ਕਿਸ ਤਰੀਕੇ ਨਾਲ ਵਪਾਰ ਕਰਦਾ ਹਾਂ, ਮੇਰਾ ਪੈਸਾ ਕਿੱਥੇ ਕਿੱਥੇ ਰੱਖਿਆ ਹੋਇਆ ਹੈ। ਕਹਿੰਦੇ ਆਪਣੇ ਪੈਸੇ ਬਾਰੇ, ਜ਼ਮੀਨ ਜਾਇਦਾਦਾਂ ਬਾਰੇ ਸਭ ਕੁਝ ਆਪਣੇ ਬੱਚਿਆਂ ਨੂੰ ਦੱਸ ਦਿੱਤਾ। ਜਿਹਨੂੰ ਜਿਹਨੂੰ ਮਿਲਣਾ ਚਾਹੁੰਦਾ ਸੀ ਉਹਨੂੰ ਆਪਣੇ ਕੋਲ ਬੁਲਾ ਲਿਆ। ਪਹਿਲੇ ਪਰਿਵਾਰ ਨੇ ਬਹੁਤ ਸਮਝਾਉਣ ਦੀ ਉਸ ਨੂੰ ਕੋਸ਼ਿਸ਼ ਕੀਤੀ, ਤੁਹਾਨੂੰ ਇੱਦਾਂ ਕਿਸੇ ਵਹਿਮ ਵਿੱਚ ਕਿਸੇ ਨੇ ਪਾ ਦਿੱਤਾ ਹੈ, ਮੌਤ ਦੇ ਭੇਦ ਨੂੰ ਕੋਈ ਨਹੀਂ ਜਾਣ ਪਾਇਆ, ਤੁਹਾਨੂੰ ਵਹਿਮ ਹੋ ਗਿਆ ਹੈ, ਤੁਹਾਨੂੰ ਕੋਈ ਬਿਮਾਰੀ ਤਾਂ ਹੈ ਨਹੀਂ, ਤੁਹਾਨੂੰ ਕਿਸ ਪ੍ਰਕਾਰ ਦਾ ਕੋਈ ਦੁੱਖ ਰੋਗ ਵੀ ਨਹੀਂ ਹੈਗਾ, ਚੰਗੇ ਭਲੇ ਹੋ, ਤੰਦਰੁਸਤ ਹੋ, ਤੁਸੀਂ ਕਿਵੇਂ ਮਰ ਸਕਦੇ ਹੋ?
ਪਰ ਕਹਿੰਦੇ ਜਦੋਂ ਅਗਲਾ ਦਿਨ ਹੋਇਆ, ਉਹ ਸੇਠ, ਉਹ ਵਪਾਰੀ ਗੱਲਾਂ ਕਰਦਾ ਕਰਦਾ ਅਕਾਲ ਚਲਾਣਾ ਕਰ ਗਿਆ ਤੇ ਅਕਾਲ ਚਲਾਣਾ ਕਰਨ ਤੋਂ ਬਾਅਦ ਜਮਦੂਤ ਉਸ ਨੂੰ ਯਮਰਾਜ ਦੀ ਕਚਹਿਰੀ ਵਿੱਚ ਲੈ ਕੇ ਗਏ, ਕਿਉਂਕਿ ਕਰਮਾਂ ਦਾ ਹਿਸਾਬ ਕਿਤਾਬ ਹੋਣਾ ਸੀ। ਕਹਿੰਦੇ ਯਮਰਾਜ ਨੇ ਕਿਹਾ, ਇਹਦੇ ਕਰਮਾਂ ਦਾ ਵਹੀ ਖਾਤਾ ਖੋਲ੍ਹੋ। ਕਹਿੰਦੇ ਜਦੋਂ ਇਹਦੇ ਕਰਮਾਂ ਦੀ ਕਿਤਾਬ ਖੋਲ੍ਹੀ ਗਈ, ਸਾਰੇ ਵਰਕੇ ਕਾਲੇ, ਕਿਉਂਕਿ ਇਹਨੇ ਜ਼ਿੰਦਗੀ ਵਿੱਚ ਕੋਈ ਨੇਕ ਕਰਮ ਨਹੀਂ ਸੀ ਕੀਤਾ, ਕੋਈ ਭਜਨ ਬੰਦਗੀ ਨਹੀਂ ਸੀ ਕੀਤੀ, ਬਸ ਹਿਸਾਬ ਕਿਤਾਬ ਦਾ ਹੀ ਇੱਕ ਵਰਕਾ ਸੀ ਤੇ ਜਿਸ ਦੇ ਨਾਲ ਵਰਕੇ ਸਾਰੇ ਕਾਲੇ ਹੋ ਚੁੱਕੇ ਸਨ, ਜਿਹਦੇ ਵਿੱਚ ਇਹਦੇ ਨੇਕ ਕਰਮ ਨਹੀਂ ਸੀ ਬੋਲ ਰਹੇ। ਪਰ ਇੱਕ ਵਰਕਾ ਉਹ ਸੀ ਜਿੱਥੇ ਇਸ ਦੇ ਨੇਕ ਕਰਮ ਤੇ ਭਜਨ ਬੰਦਗੀ ਲਿਖੀ ਹੋਈ ਸੀ। ਉਹ ਇੱਕ ਦਿਨ ਜਿਹੜਾ ਸੀ ਨਾ, ਉਹ ਸਾਧੂ ਦੇ ਨਾਲ ਬਿਤਾਇਆ ਹੋਇਆ ਉਹੀ ਸਮਾਂ ਸੀ। ਕਹਿੰਦੇ ਯਮਰਾਜ ਨੇ ਵੇਖਿਆ ਤੇ ਕਿਹਾ ਕਿ ਭਾਈ, ਤੇਰੇ ਤਾਂ ਸਾਰਾ ਵਹੀ ਖਾਤਾ ਕਾਲੇ ਕਰਮਾਂ ਨਾਲ ਭਰਿਆ ਪਿਆ ਹੈ, ਕੋਈ ਵੀ ਨੇਕ ਕੰਮ ਤੂੰ ਜ਼ਿੰਦਗੀ 'ਚ ਕੀਤਾ ਹੀ ਨਹੀਂ, ਬਸ ਤੇਰੇ ਇੱਕ ਦਿਨ ਦੇ ਨੇਕ ਕਰਮ ਤੇ ਚੰਗੇ ਕਰਮ ਆ ਜਿਹੜੇ ਦੱਸ ਤੈਨੂੰ ਪਹਿਲਾਂ ਚਾਹੀਦੇ ਹਨ, ਉਹਨਾਂ ਦਾ ਫਲ ਪਹਿਲਾਂ ਚਾਹੀਦਾ ਹੈ ਜਾਂ ਮਾੜੇ ਕਰਮਾਂ ਦੀ ਸਜ਼ਾ ਪਹਿਲਾਂ ਚਾਹੀਦੀ ਹੈ? ਕਹਿੰਦੇ ਇਸ ਵਪਾਰੀ ਨੂੰ ਸਾਧੂ ਜੀ ਦੀ ਗੱਲ ਯਾਦ ਆ ਗਈ। ਉਹਨੇ ਯਮਰਾਜ ਨੇ ਜਦੋਂ ਪੁੱਛਿਆ ਕਿ ਤੂੰ ਚੰਗੇ ਕਰਮਾਂ ਦਾ ਫਲ ਪਹਿਲਾਂ ਲੈਣਾ ਚਾਹੁੰਦਾ ਹੈ ਜਾਂ ਮਾੜੇ ਕਰਮਾਂ ਦੀ ਸਜ਼ਾ, ਤਾਂ ਉਸਨੇ ਕਿਹਾ ਕਿ ਯਮਰਾਜ ਜੀ, ਮੈਨੂੰ ਇੱਕ ਦਿਨ ਜਿਹੜਾ ਮੈਂ ਨੇਕ ਕਰਮ ਦਾ ਫਲ ਸੀ ਨਾ, ਉਹੀ ਲੈਣਾ ਚਾਹੁੰਦਾ ਹਾਂ, ਪਹਿਲਾਂ ਦੇ ਦਿਓ। ਫਿਰ ਯਮਰਾਜ ਨੇ ਕਿਹਾ ਕਿ ਜਾਓ, ਇਸ ਨੂੰ ਸਵਰਗ ਦੇ ਵਿੱਚ ਇੱਕ ਦਿਨ ਦੇ ਫਲ ਦੇ ਲਈ ਛੱਡ ਕੇ ਆਓ, ਉਸ ਤੋਂ ਬਾਅਦ ਇਹਨੂੰ ਨਰਕ ਭੇਜਾਂਗੇ। ਕਹਿੰਦੇ ਜਮਦੂਤ ਉਸ ਵਪਾਰੀ ਨੂੰ ਨਾਲ ਲੈ ਕੇ ਸਵਰਗ ਵਾਲੇ ਪਾਸੇ ਤੁਰ ਪਏ। ਉਹ ਜਮਦੂਤ ਖੁਦ ਸਵਰਗ ਦੇ ਵਿੱਚ ਨਹੀਂ ਸੀ ਜਾ ਸਕਦੇ, ਇਸ ਕਰਕੇ ਸਵਰਗ ਦਾ ਦਰਵਾਜ਼ਾ ਉਸ ਨੂੰ ਦਿਖਾ ਦਿੱਤਾ ਵਪਾਰੀ ਨੂੰ। ਇਹ ਦਰਵਾਜ਼ਾ ਲੰਘ ਕੇ ਅੱਗੇ ਚਲੇ ਜਾਓ, ਕੁਝ ਦੇਰ ਬਾਅਦ ਤੁਹਾਨੂੰ ਆਵਾਜ਼ ਦੇਵਾਂਗੇ, ਵਾਪਸ ਆ ਜਾਇਓ, ਅਸੀਂ ਤੁਹਾਨੂੰ ਨਾਲ ਲੈ ਕੇ ਫਿਰ ਯਮਰਾਜ ਕੋਲ ਫਿਰ ਪਹੁੰਚਾਂਗੇ। ਕਹਿੰਦੇ ਉਹ ਵਪਾਰੀ ਜਦੋਂ ਸਵਰਗ ਵਿੱਚ ਉਸਨੇ ਜਾ ਕੇ ਪੈਰ ਰੱਖਿਆ ਤਾਂ ਵੇਖਿਆ ਸਾਰੇ ਹੀ ਪਾਸੇ ਭਜਨ ਬੰਦਗੀ ਹੋ ਰਹੀ ਹੈ, ਕਿਉਂਕਿ ਉੱਥੇ ਸਾਰੀਆਂ ਨੇਕ ਰੂਹਾਂ ਸਨ, ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਸਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਨੇਕ ਕਰਮ ਕੀਤੇ ਸੀ। ਜਦੋਂ ਉੱਥੇ ਪਹੁੰਚਿਆ ਤਾਂ ਉੱਥੇ ਸਾਧੂ ਜੀ ਵੀ ਬੈਠੇ ਹੋਏ ਸਨ, ਕਿਉਂਕਿ ਸਾਧੂ ਦੀ ਹੀ ਇੱਕ ਦਿਨ ਦੀ ਸੰਗਤ ਨਾਲ ਉਹਨੂੰ ਸਵਰਗ ਵੇਖਣ ਦਾ ਮੌਕਾ ਮਿਲਿਆ। ਜਲਦੀ ਨਾਲ ਸਾਧੂ ਕੋਲ ਗਿਆ ਤੇ ਸਾਧੂ ਜੀ ਨੂੰ ਸਾਰੀ ਗੱਲ ਦੱਸੀ ਤੇ ਮਾਫੀ ਵੀ ਮੰਗੀ ਤੇ ਸਾਧੂ ਜੀ, ਮੈਂ ਤੁਹਾਨੂੰ ਪਹਿਚਾਣ ਹੀ ਨਹੀਂ ਸਕਿਆ। ਸਾਧੂ ਜੀ ਨੇ ਕਿਹਾ, ਚੱਲ ਕੋਈ ਨਾ, ਹੁਣ ਛੱਡ ਇਹਨਾਂ ਗੱਲਾਂ ਨੂੰ, ਤੂੰ ਭਜਨ ਬੰਦਗੀ ਕਰ। ਉਹਨੇ ਕਿਹਾ ਕਿ ਸਾਧੂ ਜੀ, ਮੈਂ ਸਵਰਗ ਵੇਖ ਰਿਹਾ ਹਾਂ, ਪਰ ਉਹ ਜਿਹੜੇ ਜਮਦੂਤ ਬਾਹਰ ਬੈਠੇ ਹਨ ਉਹ ਮੇਰਾ ਇੰਤਜ਼ਾਰ ਕਰ ਰਹੇ ਹਨ। ਉਹਨਾਂ ਨੇ ਮੈਨੂੰ ਇੰਨਾ ਸਮਾਂ ਦਿੱਤਾ ਹੈ ਕਿ ਵਾਪਸ ਆ ਜਾਵੀਂ, ਹੁਣ ਮੈਂ ਕੀ ਕਰਾਂ? ਉਸ ਸਾਧੂ ਨੇ ਕਿਹਾ ਕਿ ਤੂੰ ਚੁੱਪਚਾਪ ਕਰਕੇ ਨਾ ਇੱਥੇ ਬੈਠ ਜਾ ਤੇ ਬੈਠ ਕੇ ਭਜਨ ਬੰਦਗੀ ਕਰ, ਉਹ ਜਮਦੂਤ ਆਪੇ ਥੱਕ ਹਾਰ ਕੇ ਚਲੇ ਜਾਣਗੇ। ਫਿਰ ਉਹ ਜਮਦੂਤ ਜਿਹੜੇ ਸੀ ਨਾ ਯਮਰਾਜ ਦੇ ਕੋਲ ਗਏ ਤਾਂ ਜਮਦੂਤ ਨੇ ਕਿਹਾ ਕਿ ਉਸ ਨੂੰ ਅੰਦਰ ਕੋਈ ਬੰਦਗੀ ਵਾਲੀ ਰੂਹ ਮਿਲ ਗਈ ਹੋਵੇਗੀ, ਜਿਸ ਦੇ ਨਾਲ ਉਹਦਾ ਹੁਣ ਇਹ ਕਰਮ ਵੀ ਜਿਹੜਾ ਹੈ ਸਵਾਰਿਆ ਜਾਵੇਗਾ, ਉਸ ਦਾ ਇਹ ਜਨਮ ਵੀ ਹੁਣ ਸੁਖਾਲਾ ਹੋ ਜਾਵੇਗਾ।
ਇਸ ਲਈ ਸਾਧ ਸੰਗਤ ਜੀ, ਕਦੇ ਵੀ ਕਿਸੇ ਸਾਧੂ ਸੰਤ ਫਕੀਰ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਭਜਨ ਬੰਦਗੀ ਕਰਨ ਵਾਲੀ ਰੂਹ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਬਲਕਿ ਸੰਗਤ ਕਰਨ ਦਾ, ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲੇ ਤਾਂ ਤੁਰੰਤ ਸੰਭਾਲਿਓ, ਤੁਹਾਡੇ ਕਰਮ ਸਫਲੇ ਹੋ ਜਾਣਗੇ। ਸਾਧ ਸੰਗਤ ਜੀ, ਪਰਮਾਤਮਾ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਬੰਦੇ ਨੂੰ ਤਾਰ ਦਿੰਦੀਆਂ ਹਨ। ਸਾਡੇ ਵੱਲੋਂ ਜਪਿਆ ਹੋਇਆ 5 ਮਿੰਟ ਦਾ ਜਾਪ ਵੀ, ਵਾਹਿਗੁਰੂ ਵਾਹਿਗੁਰੂ ਨਾਮ ਜਪਣ ਦਾ ਵੀ ਸਾਨੂੰ ਬਹੁਤ ਫਾਇਦਾ ਮਿਲ ਜਾਵੇਗਾ। ਸਾਨੂੰ ਆਪਣੇ ਨੇਕ ਕਰਮ ਜਿਹੜੇ ਹਨ ਉਹਨਾਂ ਦਾ ਹਿਸਾਬ ਵੀ ਦੇਣਾ ਪੈਣਾ ਹੈ, ਮਾੜੇ ਕਰਮਾਂ ਦਾ ਵੀ। ਇਸ ਲਈ ਕਿਉਂ ਨਾ ਅਸੀਂ ਚੰਗੇ ਹੀ ਕਰਮ ਕਮਾਈਏ। ਕੰਮ ਕਰਦੇ ਹੋਇਆਂ, ਘਰ ਦੇ ਵਿੱਚ ਬਾਕੀ ਕੰਮ ਧੰਦੇ ਕਰਦੇ ਹੋਇਆਂ ਵੀ ਅਸੀਂ ਪਰਮਾਤਮਾ ਦੇ ਨਾਮ ਨੂੰ ਸਿਮਰ ਸਕਦੇ ਹਾਂ, ਜਿਸ ਦੇ ਨਾਲ ਸਾਡੇ ਕੰਮਾਂ ਵਿੱਚ ਵੀ ਬਰਕਤਾਂ ਪੈਣਗੀਆਂ, ਸਾਡੀ ਜ਼ਿੰਦਗੀ ਖੁਸ਼ਹਾਲੀ ਨਾਲ ਭਰ ਜਾਵੇਗੀ, ਲੋਕ ਤੇ ਪਰਲੋਕ ਵੀ ਸਾਡਾ ਸਵਾਰਿਆ ਜਾਵੇਗਾ। ਇਸ ਲਈ ਆਪਣੇ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚੋਂ ਆਪਣੇ ਜਨਮ ਨੂੰ ਸਵਾਰਨ ਦੇ ਲਈ 5 ਮਿੰਟ ਤਾਂ ਅਸੀਂ ਕੱਢ ਹੀ ਸਕਦੇ ਹਾਂ। ਪਰਮ ਪਿਤਾ ਪਰਮਾਤਮਾ ਜੀ ਦੇ ਲਈ ਸਮਾਂ ਜ਼ਰੂਰ ਕੱਢਿਆ ਕਰੋ। ਸਵੇਰੇ ਉੱਠਦਿਆਂ ਸਾਰ 5-10 ਮਿੰਟ ਬਹਿ ਕੇ moolmantar da jaap ਕਰ ਲਿਆ ਕਰੋ, ਤਾਂ ਕਿ ਤੁਹਾਡਾ ਲੋਕ ਤੇ ਪਰਲੋਕ ਸੁਖਾਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।